ਬੁੱਗੇ ਆ ਕਿਆ ਰੇਟ ਹੈ? ਕੀ ਆ? ਉਹੀ। ਦੇਖੋ ਤਾਂ ਜੀ, ਹਨੇਰੇ ਵਿੱਚ ਠੀਕ ਦਿਖ ਰਹੀ ਲੋਕੇਸ਼ਨ। ਗਮਲੇ ਪਰ ਪੁੱਛੇ ਤੇ ਜੀ, ਗਮਲੇ ਦੇ ਬਹੁਤ ਮਹਿੰਗੇ ਰਿਹਾ, 70 ਨੂੰ ਕਰਤੇ ਆ ਕਹਿੰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਐਦਾਂ ਹੀ ਆਪਣੇ ਬਲੌਗ ਨੂੰ ਫੁੱਲ ਵਾਚ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰੋ ਤੇ ਸ਼ੇਅਰ ਵੀ ਕਰੋ ਜੀ ਨਾਲ ਦੀ ਨਾਲ। ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਤੋਂ ਜਾਂ ਬਾਹਰ ਤੋਂ, ਦੇਸਾਂ ਵਿਦੇਸਾਂ ਤੋਂ ਜਾਂ ਨਵੇਂ ਮੈਂਬਰ ਜੁੜ ਰਹੇ, ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ, ਪੂਰਾ ਦਿਲੋਂ ਸਤਿਕਾਰ ਹੈ ਜੀ। ਐਦਾਂ ਹੀ ਆਪਣੇ ਬਲੌਗ ਨੂੰ ਫੁੱਲ ਵਾਚ ਕਰੇ ਕਰੋ ਤੇ ਸੋਹਣੇ ਸੋਹਣੇ ਕਮੈਂਟ ਜਾ ਕਰ ਦਿਆ ਕਰੋ ਜੀ ਨਾਲ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ ਤੇ ਤੁਹਾਨੂੰ ਦੱਸ ਦਿੰਦੇ ਅੱਜ ਦਾ ਬਲੌਗ ਕਿਹੜੇ ਵਿਸ਼ੇ ਤੇ ਹੈ ਜੀ। ਅੱਜ ਦਾ ਬਲੌਗ ਹੈ ਜੀ, ਅੱਜ ਸੰਡੇ ਹੈ ਜੀ। ਅੱਜ ਦਾ ਜਿਹੜਾ ਇਹ ਬਲੌਗ ਆ ਰਿਹਾ, ਤੁਹਾਨੂੰ ਅੱਜ ਕਿਤੇ ਘੁਮਾ ਕੇ ਲਿਆਨੇ ਆ, ਨਾਲੇ ਘੁੰਮ ਕੇ ਆਈਏ, ਨਾਲੇ ਤੁਹਾਨੂੰ ਵੀ ਘੁਮਾਈਏ ਗੈਲ, ਕੋਈ ਨਵੀਂ ਜਗ੍ਹਾ ਦਿਖਾਈਏ। ਤੇ ਦੇਖਦੇ ਹਾਂ ਅੱਜ ਮਨਜੀਤ ਉਹਨਾਂ ਦੀ ਕਿਆ ਰਾਏ ਹੈ, ਕਿਆ ਸਕੀਮ ਬਣਾਈ ਵੀ ਹੈ। ਬਾਕੀ ਗੱਡੀ ਤਾਂ ਮੈਂ ਇਹਨਾਂ ਤੇ ਧੁਆ ਲਈ ਝਿੜਕ ਝੁੜਕ ਕੇ ਐਨ, ਗੱਡੀ ਆਪਣੀ ਰਾਣੀ ਸੁੰਦਰ ਐਨ ਰੈਡੀ ਹੈ ਜੀ, ਤੁਹਾਨੂੰ ਦਿਖਾਉਂਦੇ। ਤੇ ਬਾਕੀ ਹੁਣ ਮੈਂ ਅੰਦਰ ਮੱਖੀਆਂ ਵੀ ਵਾੜਤੀਆਂ ਵਿੱਚ ਕਈ। ਚਲੋ ਛੱਡ, ਕਿਉਂਕਿ ਮਨਜੀਤ ਨੇ ਬੈਠਣਾ। ਹਾਂ, ਅੰਦਰ ਮਨਜੀਤ ਨੇ ਬੈਠਣਾ ਜੀ, ਕਿਉਂਕਿ ਫਿਰ ਨਾ ਉਹ ਕੱਲੀ ਨਾ ਉਦਾਸ ਜੀ ਹੋ ਜਾਂਦੀ ਬੈਠੀ ਬੈਠੀ। ਕਰਾਨੇ ਗੱਲਬਾਤ, ਨਾਲੇ ਪੁੱਛਦੇ ਆਂ ਵੀ ਕਿਆ ਹੈ ਤਿਆਰੀ। ਹਾਂਜੀ ਬਾਈ, ਗੇਟ ਲਾ ਦੇ, ਕਿਆ ਬਣ ਰਿਹਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੋ ਤਾਂ ਜੀ, ਤੇ ਬਾਕੀ ਨਾ ਜੀ, ਹੁਣ ਮੈਨੂੰ ਤੁਸੀਂ ਕਮੈਂਟ ਵੀ ਨਾ ਕਰਿਓ ਜੀ, ਨਾ ਮਨਜੀਤ ਨੂੰ ਕਰਿਓ, ਕਿਉਂਕਿ ਤੁਹਾਨੂੰ ਪਤਾ ਜੇ ਅਸੀਂ ਕੋਈ ਵੀ ਸ਼ਾਪਿੰਗ ਕਰਦੇ ਨਾ, ਮਨਜੀਤ ਨੂੰ ਮੈਂ ਕੁਛ ਵੀ ਦਵਾਨਾ ਸੂਟ ਵਗੈਰਾ, ਤਾਂ ਉਹ ਵੀਡੀਓ ਦੇ ਵਿੱਚ ਜ਼ਰੂਰ ਹੁੰਦਾ ਜੀ, ਠੀਕ ਨਹੀਂ ਜੀ? ਤੇ ਜਿਹਦੇ ਕਰਕੇ ਆਹ ਦੇਖੋ ਤਾਂ ਜੀ, ਇਹ ਸੂਟ ਤਾਂ ਦਵਾਇਆ ਹੀ ਨਹੀਂ ਤਾਂ ਇਹਨੂੰ, ਇਹ ਹੋਰ ਇਹ ਨਵੀਂ ਸੱਪ ਨਿਕਲਿਆ ਆ। ਹੁਣ ਪੁੱਛਦੇ ਨਾ ਸੱਪ ਕਿੱਥੋਂ ਕੱਢਿਆ ਹੈ। ਹਾਂਜੀ ਬਈ, ਲਿਆਈ ਕਿੱਥੇ ਦੇ? ਕਿੱਟ ਵਿੱਚ ਵੀ ਪਾ ਰਹੀ ਕੁਛ ਆ, ਹੈਂ?
ਸੱਪ ਤਾਂ ਜਿੱਥੇ ਮਰਜ਼ੀ ਤੇ ਕੱਢ ਲਈਏ।
ਹਾਂ, ਹੁਣ ਤਾਂ ਇਹ ਨਾ ਤਿੰਨ ਚਾਰ ਪੱਕੀਆਂ ਏ, ਕਦੀ ਮੋਰਿੰਡਾ ਕੱਢਣ ਚਲੇ ਜਾਂਦੀਆਂ ਬੀਨ ਲੈ ਕੇ, ਕਦੀ ਮੁੱਲਾਂਪੁਰ ਨੂੰ ਚਲੇ ਜਾਂਦੀਆਂ, ਕਦੀ ਕੁਰਾਲੀ, ਕਦੇ ਕਿਤੇ। ਹੁਣ ਰੱਬ ਦੀ ਸੁੱਖ ਨਾਲ ਹਰ ਇੱਕ ਪਿੰਡ ਵਿੱਚ ਦੋ ਤਿੰਨ ਟੈਂਪੂ ਵੀ ਹੋ ਗਏ ਦੂਏ, ਜਿਹੜੇ ਆਟੋ ਰਿਕਸ਼ਾ, ਈ ਰਿਕਸ਼ਾ ਜੇ।
ਨਾ। ਹਾਂ। ਅਸੀਂ ਟੈਂਪੂ ਟੂੰਪੂ ਮਾ ਨਹੀਂ ਜਾਂਦੀਆਂ। ਅਸੀਂ ਆਪਣੇ ਚਾਰ ਪੰਜ ਘਰਾਂ ਮਾ ਤੇ ਇੱਕ ਜਾਣੇ ਨੂੰ ਕਹਿ ਦਿੰਦੇ ਵੀ ਜੇ
ਹਾਂ, ਕਦੀ ਡਿਊਟੀ ਮੇਰੀ ਵੀ ਲੱਗ ਜਾਂਦੀ, ਮੈਂ ਛੱਡਿਆ ਨਾ, ਤੇ ਉੱਧਰੋਂ ਤਾਂ ਫਿਰ ਬਲਾਕ ਤੇ ਨਾ, ਫਿਰ ਮੈਂ ਜਦ ਮੈਨੂੰ ਪਤਾ ਵੀ ਅੱਜ ਮੈਂ ਛੱਡ ਤੇ ਇਹ, ਜਾਂ ਕੋਈ ਛੱਡਿਆ ਘਰ ਦਾ ਚਾਚੇ ਦਾ ਮੁੰਡਾ, ਫਿਰ ਜਦ ਮੈਨੂੰ ਪਤਾ ਹੁੰਦਾ ਨਾ ਵੀ ਗਈ ਵੀ ਆ, ਫਿਰ ਆਪਾਂ ਜਾਂ ਤਾਂ ਫੋਨ ਹੀ ਚੱਕੀ ਦਾ, ਨਹੀਂ ਕਹਿ ਦੇ ਕਰਦੇ ਵੀ ਬਾਈ ਆਪਣਾ ਉੱਥੇ ਤੇ ਟੈਂਪੂ ਕਰ ਲਿਓ, ਆਂਦੇ ਵੀ ਤਾਂ ਟੈਂਪੂ ਕਰ ਲਿਆਂਦੇ।
ਟੈਂਪੂ ਦੀ ਤਾਂ ਲੋੜ ਹੀ ਨਹੀਂ ਹੈਗੀ। ਜਾਂ ਬੱਸ।
ਐਂ ਤਾਂ ਬਾਈ ਨਾ ਜਦ ਝੋਲਾ ਭਰਿਆ ਵਾ ਹੁੰਦਾ ਨਾ ਕੋਲ ਬੂਟੀਆਂ ਵਾਲਾ, ਲਿਫਾਫੇ ਹੁੰਨੇ ਤਰ੍ਹਾਂ ਤਰ੍ਹਾਂ ਦੇ, ਫਿਰ ਤਾਂ ਨਾ ਚਾਹੇ ਇਹਨਾਂ ਨੂੰ ਗੱਲਾਂ ਪਾ ਕੇ ਨਾ ਡੰਡੀ ਡੰਡੀ ਪਾ ਲਿਆ, ਭਾਵੇਂ 20 ਕਿਲੋਮੀਟਰ ਨਿਕਲ ਜਾਵਾਂ। ਕਿਉਂ ਜਦ ਐਂ ਹੁੰਦਾ ਨਾ ਵੀ ਐ ਪੰਜ ਸੱਤ ਘਰਾਂ ਜਾ ਕੇ ਦੇਖਣੇ, ਦਿਖਾਉਂਗੇ ਘਰਾਂ ਜਾ ਕੇ ਵੀ ਸੂਟ ਲਿਆਏ ਹਨ, ਚੋ ਤਾਂ ਹੁੰਦਾ ਹਨਾ।
ਦਿਖਾਣਾ ਕਿਆ ਹੈ?
ਆਹ ਮਨਜੀਤ ਨੇ ਮੈਨੂੰ ਦੱਸਿਆ ਹੀ ਨਹੀਂ, ਆਹ ਤਾਂ ਅੱਜ ਪਾਇਆ ਬਈ ਦੇਖਿਆ।
ਕਦੇ ਰਾਣੇ ਮਾਜਰੇ ਦੇ ਸੱਪ ਕੱਢਣ ਚਲੇ ਜਾਂਦੀਆਂ ਇਹ ਜੇ ਵਿਹਲੀਆਂ ਹੋਣ, ਉੱਥੇ ਤੱਕ ਘੁੰਮਣ ਤਾਂ ਜਾਂਦੀਆਂ ਹੀ ਹੈ, ਹੈਨਾ?
ਅੱਧ ਉੱਥੀ ਦੇ ਤੇ ਦਾ।
ਚਲੋ ਕੋਈ ਨਹੀਂ, ਮੈਂ ਵੀ ਕਮੀਜ਼ ਅੱਜ ਨਵੀਂ ਪਾਈ ਹੈ, ਦੋ ਲਿਆਇਆ ਤਾਂ ਹੀ ਲੁਕੋਤੀ ਤੀ ਇਹਨੇ। ਆ ਤਾਂ ਇੱਕ ਦਿਨ ਮੇਰੇ ਮਨ 'ਚ ਆ ਗਿਆ, ਮੈਂ ਕਮੀਜ਼ਾਂ ਲਿਆਏ ਤੇ ਉਹ ਕਿੱਥੇ ਗਈਆਂ, ਕੱਢੋ ਤਾਂ ਸਹੀ। ਫਿਰ ਕੱਢੀ ਹੈ ਨਾ ਕਮੀਜ਼।
ਆਣ ਜਾਣ ਵਾਸਤੇ ਵੀ ਕੱਪੜਾ ਚਾਹੀਦਾ, ਸਾਰਾ ਘਰ ਹੀ ਨਹੀਂ ਲਾਣਾ।
ਮੈਂ ਗਰਮੀਆਂ ਵਾਸਤੇ ਲਿਆਇਆ ਘਰਾਂ ਪਾਉਣ ਨੂੰ।
ਹਾਂ, ਆਣ ਜਾਣ ਨੂੰ ਵੀ ਚਾਹੀਦੇ।
ਅੱਜ ਤਾਂ ਲੋਅਰ ਵੀ ਮਿਲ ਗਈ ਜੀ ਮੈਨੂੰ ਨਵੀਂ।
ਪਾਣੇ ਹੈਗੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੱਦਾਂ ਲੱਗ ਰਿਹਾ ਜੀ ਆਪਣਾ ਜਸਕਰਨ? ਅੱਜ ਸਟਾਈਲ ਥੋੜਾ ਚੇਂਜ ਕਰਤੇ ਆ ਵਿੱਚ ਇਹਦਾ ਨੇ। ਤਰ੍ਹਾਂ ਤਰ੍ਹਾਂ ਦੇ ਸਟਾਈਲ। ਇੱਕ ਹੋਰ ਕਹਿ ਰਹੀ ਹੈ, ਕਹਿੰਦਾ ਮੇਰਾ ਨਾ ਬਲੌਗ ਪਾ ਦੇ ਕਰ ਜਾਂ ਸ਼ਾਰਟ ਪਾ ਦੇ ਕਰ, ਮੈਂ ਪੇਚੇ ਪੱਗਾਂ ਬੰਨ੍ਹਦਾ। ਇਹਨੂੰ ਕਈ ਤਰ੍ਹਾਂ ਦੀਆਂ ਪੱਗਾਂ ਆਉਂਦੀਆਂ ਜੀ ਬੰਨ੍ਹਣੀਆਂ, ਬਲਾਂ ਵਾਲੀਆਂ ਜਿੱਕਣਾ ਅਸੀਂ ਬੰਨ੍ਹਦੇ ਐਦਾਂ ਦੀਆਂ ਵੀ, ਐਦਾਂ ਦੀਆਂ ਵੀ, ਦਮਾਲਾ ਵੀ, ਸਭ ਕੁਛ ਪਾਉਣਾ, ਵੱਟਾਂ ਵਾਲੀਆਂ ਵੀ। ਹੁਣ ਆਪਾਂ ਇਹਦਾ ਦੇ ਕਰੂੰਗੇ ਤੁਹਾਨੂੰ ਸ਼ਾਰਟ, ਪਰ ਮੈਨੂੰ ਨਾ ਥੋੜਾ ਕੁ ਮੈਂ ਨਾ ਭੇਤੀ ਨਾ ਜੀ ਹੈ, ਕੋਈ ਨਹੀਂ ਕਰਦੇ ਇਲਾਜ।
ਭੇਤੀ ਨਹੀਂ ਹੈਗਾ ਮੈਂ।
ਸਾਡੇ ਕੋਲ ਟਾਈਮ ਹੀ ਨਹੀਂ ਜੀ ਹੈ। ਬਸ ਜੀ, ਚਲੋ ਕੋਈ ਨਹੀਂ, ਟਾਈਮ ਕੱਢੂੰਗੇ। ਉਹ ਆਹ ਤੀ ਜੀ ਉਦਣ ਆਹ ਜਿਹੜੀ ਕਮੀਜ਼ ਲੈ ਕੇ ਆਏ, ਦੇਖੋ ਤਾਂ ਜੀ, ਇਹਦੇ ਕਾਲਰ ਵੀ ਨਹੀਂ ਹੈ, ਜਿਕਣਾ ਕੱਲੀਆਂ ਨਹੀਂ ਕਿਸੇ ਕਰਦੇ ਤੇ ਪਹਿਲਾਂ ਕਾਲਰਾਂ ਤੇ ਬਿਨਾਂ ਸੂਟ ਸਵਾਏ ਕਰਦੇ ਤੇ ਉੱਕਣਾ ਦੇ ਕਾਲਰ ਡਿਜ਼ਾਈਨ ਕਰਤੇ ਆ।
ਬੈਨ ਗਲਾ।
ਦੇਖ ਲਓ।
ਬੈਨ।
ਉਹ ਗਲਾ ਏ, ਉਹ ਹੈ।
ਬੈਨ ਗਲਾ।
ਉਹ ਹੈ। ਆਪਾਂ ਨੇ ਤਾਂ ਗਰਾਰੀ ਓ ਫਸਾਣੀ ਹੈ। ਹੁਣ ਮਨਜੀਤ ਕਹਿ ਵੀ ਨਹੀਂ ਸਕਦੀ, B ਹੁੰਦਾ ਬੈਨ ਦੂਜਾ, ਹਾਂ, ਇਹ O ਗਲਾ ਏ।
ਚਲੋ ਫਿਰ ਚਲੋ।
U ਹੈ। ਚਲੋ ਠੀਕ ਹੈ ਜੀ, ਬਾਕੀ ਹੁਣ ਗੱਲਬਾਤ ਕਰਾਂਗੇ ਤੁਹਾਨੂੰ ਹਾਂ, ਤੇ ਬਾਕੀ ਇੱਕ ਸੌਰੀ ਜੀ, ਹੁਣ ਆਪਾਂ ਨਾ 15-20 ਦਿਨ ਤੋਂ ਜਿੰਨੇ ਨਵੇਂ ਸਬਸਕ੍ਰਾਈਬਰ ਜੁੜਦੇ ਤੇ ਜਾਂ ਚਾਰ ਪੰਜ ਨਾਮ ਜ਼ਰੂਰ ਬੋਲਦੇ ਤੇ, ਸੌਰੀ ਜੀ, ਅਗਲੇ ਬਲੌਗ 'ਚ ਕਈ ਮੇਰੇ ਭੈਣਾਂ ਨੇ, ਭਰਾਵਾਂ ਨੇ ਨਾਮ ਪਾਏ ਵੇ ਵੀ ਹੈ, ਅਸੀਂ ਐਡ ਕਰਨੇ ਅੱਜ ਸ਼ਾਮ ਨੂੰ ਤੇ ਅਗਲੇ ਬਲੌਗ 'ਚ ਤੁਹਾਨੂੰ ਜ਼ਰੂਰ ਮਿਲੂੰਗੇ ਜੀ।
W ਵੀ ਕਹਿ ਦੇਣਾ।
ਚਲੋ ਠੀਕ ਹੈ, ਹੁਣ ਬਣੇ ਰਹੋ ਨਾਲ ਤੇ ਦੇਖਦੇ ਕਿੱਧਰ ਜਾਣਾ, ਕਿੱਥੇ ਹੈ।
ਮੈਂ ਤਾਂ ਕਿਤੇ ਦਾ ਵੀ ਨਹੀਂ ਲੱਗਦਾ।
ਮੈਨੂੰ ਡਰਾਈਵਰ ਨੂੰ ਦੱਸ ਤਾਂ ਦੇ ਵੀ ਜਾਣਾ ਕਿੱਥੇ, ਮੈਨੂੰ ਕਿਆ ਪਤਾ ਮੈਂ ਕਿੱਥੇ ਲੈ ਕੇ ਵੜ ਜਾਵਾਂ ਫਿਰ ਤੁਹਾਨੂੰ,
ਜਿਹੜੇ ਤੁਹਾਡੇ ਕੰਮ ਤੁਰਨੇ ਵਾਲੇ ਨਾ। ਪਤਾ ਨਹੀਂ, ਮੈਂ ਤਾਂ ਸੋਚੀ ਜਾਂਦੀ ਮੇਰੀ ਸਾਰੀ ਜ਼ਿੰਦਗੀ ਉਹ ਲੰਘ ਜਾਣੀ ਆ। ਛੇਤੀ ਛੇਤੀ ਕਰਦੇ, ਮੈਂ ਛੇਤੀ ਚੱਲ ਜਾਣਾ, ਪਰ ਤੁਸੀਂ ਨਹੀਂ ਛੇਤੀ ਕਿਧਰੇ ਨਹੀਂ ਤੁਰਨਾ।
ਚੱਲ ਮਾੜੇ ਕੁ ਰੋਣਾ ਹੀ ਰੋ ਲੈਂਦੇ ਇਹਨੂੰ। ਊਂ ਤਾਂ ਇਹਨੇ ਕਦੀ ਬੋਲਣਾ ਨਹੀਂ ਬਲੌਗ 'ਚ।
ਕਿਉਂ ਨਹੀਂ ਬੋਲਦੇ? ਬੋਲਣੇ ਦਾ ਮਤਲਬ ਨਹੀਂ ਹੈਗਾ, ਜਾਂ ਪਤਾ ਹੈ ਵੀ ਜਾਣਾ ਤਾਂ ਗੱਡੀ ਵਿੱਚ ਹੈ, ਮੋਟਰਸਾਈਕਲ ਪਰ ਜਾਣਾ ਹੋਏ ਤਾਂ ਮੰਨੀ ਹੈ। ਜਾਂ ਗੱਡੀ ਵਿੱਚ ਜਾਣਾ ਫਿਰ ਛੇਤੀ ਸਾਜਰੇ ਤੁਰ ਲਿਆ ਕਰਦੇ ਆ, ਫਿਰ ਧੁੱਪ ਨਹੀਂ ਦੇਖਿਆ।
ਚਲੋ ਠੀਕ ਹੈ ਜੀ। ਸੁਣਾ ਲੈ ਛੇਤੀ ਦੋ ਕੁ ਹੋਰ ਗੱਲਾਂ। ਚਲੋ ਠੀਕ ਹੈ ਜੀ, ਤੁਹਾਨੂੰ ਹੋ ਗਈ ਅੱਜ ਮੇਰੀਆਂ ਭੈਣਾਂ ਕਹਿੰਦੀ, ਮੇਰੀਆਂ ਭੈਣਾਂ ਨੂੰ ਹੋ ਗਈ ਪਾਰਟੀ ਮਨਜੀਤ ਕਹਿੰਦੇ, ਕਿਉਂਕਿ ਨਵਾਂ ਸੂਟ ਆਈ ਅੱਜ। ਤੁਸੀਂ ਉਹ ਕਮੈਂਟਾਂ ਰਾਹੀਂ ਪੁੱਛ ਲਿਓ ਜੋ ਵੀ ਪੁੱਛਣਾ ਹੈ। ਚਲੋ ਠੀਕ ਹੈ ਜੀ, ਹੁਣ ਚੱਲਦੇ ਹਾਂ ਆਪਾਂ, ਆਪਣੀ ਰਾਣੀ ਸੁੰਦਰਾ ਨੂੰ ਕੱਢਦੇ ਹਾਂ ਤੇ ਦੇਖਦੇ ਹਾਂ ਅੱਜ ਕਿੱਥੇ ਜਾ ਰਹੇ ਹਾਂ। ਬਣੇ ਰਹੋ ਤੁਸੀਂ ਨਾਲ।
ਦੇਖੋ ਜੀ, ਗੱਡੀ ਬਾਹਰ ਕੱਢੀ। ਚੱਲੇ ਮੰਮਾ ਹੋਰੀ।
ਰੋਜ਼ ਸਵੇਰੇ ਜਦ ਸਕੂਲ ਜਾਂਦੇ ਉਰੇ ਜਾਮ
ਆ ਦੇਖੋ ਜੀ।
ਇਹ ਲੋ ਜੀ, ਇਹ ਬਣ ਰਿਹਾ ਆਪਣੇ ਲਾਗ ਬ੍ਰਿਜ, ਜਿਹੜਾ ਸਟੇਡੀਅਮ ਨੂੰ ਰਸਤਾ ਜਾ ਰਿਹਾ। ਇਹ ਸਟੇਡੀਅਮ ਤੋਂ ਪਹਿਲਾਂ ਪਹਿਲਾਂ ਤਿੰਨ ਬ੍ਰਿਜ ਬਣ ਰਹੇ। ਇੱਕ ਤਾਂ ਬਣ ਰਿਹਾ ਇਹ ਓਮੈਕਸ ਸਿਟੀ ਦੇ ਨਾਲ ਹੀ। ਤੇ ਉਰੇ ਪ੍ਰੋਬਲਮ ਕਿਆ ਹੈ ਜੀ, ਦੇਖੋ ਹੁਣ, ਇੱਕ ਤਾਂ ਇਹ ਡਬਲ ਬਣਨਾ ਜੀ ਬ੍ਰਿਜ, ਇੱਧਰ ਤਿਆਰ ਹੋ ਗਿਆ, ਰਹਿ ਗਿਆ ਇੱਧਰ, ਤੇ ਇਹ ਤਿਆਰ ਹੋ ਰਿਹਾ। ਇੰਨਾ ਕੋਈ ਅਲੱਗ ਰਸਤਾ ਵੀ ਨਹੀਂ ਦਿਆ। ਜਦੋਂ ਜਸਕਰਨ ਨੂੰ ਸਵੇਰੇ ਛੱਡਣਾ ਨੇ ਇੱਥੇ ਨਾ, ਦੇਖੋ ਟਰਾਲੀ ਆ ਗਈ ਹੁਣ, ਉਰੇ ਨਾ ਬਹੁਤ ਦਿੱਕਤ ਹੋਣੀ ਹੈ। ਵਿੱਚੇ ਕੰਮ ਚੱਲ ਰਿਹਾ, ਵਿੱਚੇ ਜਾ ਆ ਰਹੇ।
ਇੱਥੇ ਹੀ ਖੜਾ ਲੈਣੀ ਤੇ।
ਇਹ ਆ ਦੇਖੋ, ਐ ਰਸਤੇ ਸਾਈਡ ਦੇਣੀ ਪੈਂਦੀ ਜੀ। ਤੇ ਇੱਧਰ ਦੇਖੋ ਟੋਏ ਜੇ, ਇਹ ਤਾਂ ਅਜੇ ਚੱਕ ਤੇ ਜੀ ਉੱਪਰ ਪਿੱਲਰ, ਨਹੀਂ ਨਾ ਬਹੁਤ ਸਰੀਏ ਤੇ।
ਆ ਬਣਾ ਲਾ।
ਲਓ ਜੀ, ਦੇਖੋ, ਇਹ ਹੁਣ ਇੱਕ ਟਰਾਲੀ ਆ ਰਹੀ ਹੈ।
ਦੇਖੋ ਜੀ,
ਕਿੰਨਾ ਮੁਸ਼ਕਲ ਹੈ, ਦੇਖੋ ਜੀ ਪ੍ਰੋਬਲਮ। ਇਹ ਨਹੀਂ ਨਾ, ਜੇ ਕਿਤੇ ਵੀ ਪੁਲ ਤਿਆਰ ਕਰਨਾ ਨਾ, ਉੱਥੇ ਲੰਬਾ ਟਾਈਮ ਕੰਮ ਚੱਲਣਾ, ਸਾਲ 2 ਸਾਲ, ਤਾਂ ਇਹਨਾਂ ਨੂੰ ਅਲੱਗ ਰਸਤਾ ਦੇਣਾ ਚਾਹੀਦਾ। ਤਾਂ ਵਿੱਚੇ ਹੁਣ ਟ੍ਰੈਫਿਕ, ਵਿੱਚੇ ਪੁਲ ਬਣਦੇ, ਦੇਖੋ ਕਿੰਨੀ ਦਿੱਕਤ ਆਈ। ਜਾਂ ਸਵੇਰੇ ਅਸੀਂ ਜਸਕਰਨ ਨੂੰ ਛੱਡਣ ਜਾਂਦੇ ਹਾਂ, ਇੰਨੀ ਪ੍ਰੋਬਲਮ ਹੈ ਨਾ, ਦੁਪਹਿਰੇ ਨਾ ਪਾਣੀ ਛਿੜਕਦੇ ਜੀ, ਇੰਨੀ ਮਿੱਟੀ ਉੱਡਦੀ ਉਰੇ, ਇੱਕ ਵਾਰ ਲੰਘ ਲਓ, ਐ ਹੋ ਜਾਂਦਾ ਪਤਾ ਨਹੀਂ ਬੰਦਾ ਕਿੰਨਾ ਕੁ ਬਿਮਾਰ ਹੋ ਗਿਆ। ਉੱਤੋਂ ਗਰਮੀ ਦਾ ਟਾਈਮ ਜੀ। ਤੇ ਇਹ ਰੋਡ ਬਣਨਾ ਜੀ ਹੁਣ ਫੋਰ ਮਾਰਗ, ਜਿਹੜਾ ਇਹ ਦੋ ਬ੍ਰਿਜ ਹੈ ਜੀ, ਦੋ ਰੋਡ ਤਾਂ ਹੋ ਜਾਣਾ ਸਿੱਧਾ ਮੇਨ ਹਾਈਵੇ ਜਾਣ ਵਾਲਾ, ਇਹ ਦੋ ਹੋ ਜਾਣੇ ਆਲੇ ਦੁਆਲੇ, ਜਿਹੜਾ ਫੋਰ ਬਣਨਾ ਇਹ ਸਾਈਡਾਂ ਤੇ ਦੋ ਰੋਡ ਹੋਰ। ਵੈਸੇ ਇਹ 6 ਲਾਈਨ ਦਾ ਰੋਡ ਹੈ ਜੀ। ਇਹਨਾਂ ਦੀ ਜ਼ਮੀਨ ਉਹ ਉੱਪਰ ਤੱਕ ਖਰੀਦ ਹੋਈ ਵੀ, ਦੂਰ ਦੂਰ ਤੱਕ। ਵੈਸੇ ਇੱਕ ਆਹ ਬਣਨਾ ਹੁਣ ਛੋਟਾ, ਇੱਕ ਪਰਲੀ ਸਾਈਡ ਬਣਨਾ। ਲੋ ਜੀ, ਪਹਿਲਾਂ ਤਾਂ ਕਰੋ ਜੀ ਦਰਸ਼ਨ। ਪਹੁੰਚ ਗਏ ਜੀ ਬਿੰਦਰਖ ਗੁਰਦੁਆਰਾ ਸਾਹਿਬ। ਤੇ ਮੈਂ ਉਸ ਦਿਨ ਗੱਲ ਕਰ ਰਿਹਾ ਤਾਂ ਜਦੋਂ ਪਿਛਲਾ ਬਲੌਗ ਦਿਆ ਤਾਂ ਇਹ ਜਿਹੜਾ ਦਰਖਤ ਹੈ ਨਾ ਪਿਲਖਣ ਦਾ, ਉਰੇ ਦੋ ਤਿੰਨ ਲੱਗੇ ਵੇ ਤੇ ਥੱਲੇ ਬਣੇ ਵੇ ਚੌਂਤਰੇ। ਤੇ ਇੱਕ ਦਿਨ ਅਸੀਂ ਆ ਰਹੇ ਤੇ ਰੋਪੜ ਤੇ, ਹਨਾ ਮਨਜੀਤ, ਜਾਂ ਕਰਨ ਸੌਂ ਗਿਆ ਤਾਂ ਅਸੀਂ ਰੁਕੇ ਤੇ ਜੀ ਉਹ ਉੱਥੇ ਬਜ਼ੁਰਗ ਬੈਠਿਆ ਤਾ। ਮੈਂ ਜਸਕਰਨ ਨੂੰ ਲੱਗਿਆ ਠਾਲਣ ਨੂੰ, ਬਾਬਾ ਕਹਿੰਦਾ ਬਾਈ ਅੰਦਰ ਲੰਗਰ ਵੀ ਛਕਿਆ, ਉਹ ਕਹਿੰਦਾ ਗਰਮੀ ਅੱਜ ਜ਼ਿਆਦਾ, ਕਹਿੰਦਾ ਨਾਲੇ ਛੋਕਰੇ ਨੂੰ ਪਾਣੀ ਪਿਲਾਓ। ਫਿਰ ਅਸੀਂ ਗੱਡੀ ਰੋਕ ਕੇ ਇਹਨੂੰ ਠਾ ਲਿਆ ਤੇ ਉਸ ਦਿਨ ਟਾਈਮ ਨਹੀਂ ਤਾਂ ਹੈ, ਹਨਾ ਮਨਜੀਤ?
ਲੱਗੇ ਵੇ ਉੱਪਰ ਆਹ।
ਹੈਂ? ਇਹ ਤਾਂ ਉਹ ਹੈ ਜਾਲੇ ਜੇ, ਗਰਦ ਹਵਾ ਗੈਲ ਹੈ। ਆਲਣੇ ਜੇ ਵੀ ਹੈ ਵਿੱਚ। ਬਹੁਤ ਸੋਹਣੀ ਲੋਕੇਸ਼ਨ ਹੈ। ਤੇ ਬਾਕੀ ਬਾਈ ਗਰਮੀਆਂ ਜੇ ਦੇਖੋ, ਜਿਹੜਾ ਨਾ ਪਿਲਖਣ ਦਾ ਦਰਖਤ ਹੁੰਦਾ, ਇਹਦੀ ਬਹੁਤ ਸੰਘਣੀ ਛਾਂ ਹੁੰਦੀ ਹੈ। ਤੇ ਚਲੋ ਫਿਰ ਚੱਲੀਏ।
ਪੂਰੀ ਖੋਲ ਜੀ।
ਹਾਂ ਹਾਂ, ਮੱਥਾ ਟੇਕੀਏ, ਚਲੋ। ਚਲੋ ਜੀ, ਚੱਲਦੇ ਆਂ ਫਿਰ, ਤੁਹਾਨੂੰ ਮੱਥਾ ਵੀ ਟਿਕਾ ਲਿਆਈਏ। ਬਣੇ ਰਹੋ ਨਾਲ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਕਰੋ ਜੀ ਦਰਸ਼ਨ। ਵਾਹਿਗੁਰੂ।
ਤੇ ਇੱਕ ਨਾ ਜੀ ਦੇਖੋ ਜੀ ਅੰਦਰ ਤੇ ਸਾਨੂੰ ਇੱਕ ਬਹੁਤ ਵਧੀਆ ਚੀਜ਼ ਲੱਗੀ। ਪੱਖਾ ਦੇਖੋ ਕਿੱਡਾ ਵੱਡਾ, ਬੜੇ ਬੜੇ ਪੱਖਾ। ਪੱਖਾ ਬਹੁਤ ਵੱਡਾ। ਔਰ ਇਕੱਲੇ ਦੀ ਹਵਾ ਬਹੁਤ ਹੈ। ਇਹ ਬੈਠੀ ਜੀ ਮਨਜੀਤ। ਅੱਜ ਦਾ ਹੁਕਮਨਾਮਾ। ਚਲੋ ਚਲੋ ਬਾਈ, ਲੰਗਰ ਛਕ ਕੇ ਆਈਏ। ਬਹੁਤ ਵਧੀਆ ਕਰਤਿਆ ਤਾਂ। ਪਹੁੰਚ ਗਏ ਤੇ ਲੰਗਰ ਹਾਲ 'ਚ। ਤੇ ਹੁਣ ਇੱਥੇ ਸੰਗਤਾਂ ਪੰਗਤ 'ਚ ਬੈਠ ਕੇ ਛਕ ਰਹੀਆਂ ਪ੍ਰਸ਼ਾਦਾ ਜੀ। ਸਾਡਾ ਵੀ ਦਿਲ ਕਰਿਆ, ਅਸੀਂ ਵੀ ਦੋ ਦੋ ਛਕ ਲਏ ਜੀ। ਵਾਹਿਗੁਰੂ। ਬਸ ਬਾਬੇ ਨਾਨਕ ਨੇ, ਆਪਣੇ ਬਾਬਾ ਜੀ ਨਾਨਕ ਨੇ ਕਿਹਾ ਵਾ ਵੀ ਪੰਗਤ 'ਚ ਬੈਠ ਕੇ ਸੰਗਤ ਨੂੰ ਪ੍ਰਸ਼ਾਦਾ ਜ਼ਰੂਰ ਛਕਣਾ ਚਾਹੀਦਾ, ਜੇ ਗੁਰਦੁਆਰੇ 'ਚ ਆਪਾਂ ਕਿਸੇ 'ਚ ਵੀ ਚਲੇ ਗਏ, ਬਾਬਾ ਜੀ ਨਾਨਕ ਨੇ। ਚਲੋ ਠੀਕ ਹੈ ਜੀ, ਬਾਬਾ ਨਾਨਕ ਦੇ ਚਲਾਏ ਹੋਏ ਲੰਗਰ ਹੈ ਜੀ ਇਹ। ਲਓ ਜੀ, ਲੰਗਰ ਛਕ ਲਿਆ ਜੀ, ਚਾਹ ਪਾਣੀ ਵੀ ਛਕ ਲਿਆ ਤੇ ਜਸਕਰਨ ਕਹਿੰਦਾ ਹੁਣ ਮੈਨੂੰ ਲੈ ਚਲੋ। ਵੈਸੇ ਇਹਦਾ ਮਨ ਤਾਂ ਨਹੀਂ ਕਰਦਾ ਹੁਣ। ਜਸਕਰਨ, ਚੱਲੀਏ ਫਿਰ? ਚਲੋ, ਚਲੋ ਫਿਰ ਚਲੋ। ਤੇ ਹੁਣ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾ ਦਈਏ ਬਾਹਰ ਤੋਂ ਵੀ।
ਪਹੁੰਚ ਗਏ ਤੇ ਬਿੰਦਰਖ ਤੋਂ ਆਂਦੇ ਆਂਦੇ ਅਸੀਂ ਨਾ ਅੱਜ ਪਲਾਨ ਬਣਾਇਆ ਤਾ ਵੀ ਜਿਹੜੇ ਪਿੰਡਾਂ 'ਚ ਆ ਮੈਕਸ 'ਚੋਂ ਅਸੀਂ ਸਬਜ਼ੀ ਲੈਂਦੇ ਆ, ਨਾ ਤਾਂ ਉਹ ਤਾਜ਼ੀਆਂ ਹੁੰਦੀਆਂ ਤੇ ਮਹਿੰਗੀ ਬਹੁਤ ਹੁੰਦੀ ਜੀ, 60 ਰੁਪਏ, 50 ਰੁਪਏ, 60 ਰੁਪਏ, 40 ਰੁਪਏ, 40 ਤੋਂ ਘੱਟ ਕੋਈ ਸਬਜ਼ੀ ਨਹੀਂ ਜੀ, ਚਾਹੇ ਘੀਆ ਲੈ ਲਓ, ਚਾਹੇ ਕੁਛ ਲੈ ਲਓ। ਇਹ ਲੋ ਜੀ, ਇਹਨਾਂ ਨੇ ਨਾ ਬੇਲਾਂ ਲਾਈ ਵੀਆਂ ਤੇ ਬੇਲਾਂ ਲਾਈ ਵੀਆਂ। ਅਸੀਂ ਪਿਛਲੀ ਵਾਰ ਵੀ ਲੈ ਕੇ ਗਏ ਤੇ ਤੁਹਾਨੂੰ ਸਬਜ਼ੀਆਂ ਦਿਖਾਨਾ। ਦੇਖੋ ਜੀ, ਐਨ ਹਰੀਆਂ ਤੇ ਤਾਜ਼ੀਆਂ। ਲਓ ਜੀ, ਇਹ ਤਾਂ ਪਏ ਖਰਬੂਜੇ, ਤਰਬੂਜ, ਖਰਬੂਜੇ। ਤੇ ਇਹ ਦੇਖੋ ਜੀ, ਕੱਦੂ, ਕੱਕੜੀਆਂ, ਨਿੰਬੂ, ਕਰੇਲੇ। ਤੇ ਗੱਲ ਹੋਰ ਵੀ ਹੈ ਜੀ, ਰੇਟ ਬਹੁਤ ਜਾਇਜ਼ ਹੈ ਬਾਈ ਦਾ। ਕੋਈ ਵੀ ਸਬਜ਼ੀ ਲੈ ਲਓ, 20-30 ਰੁਪਏ ਦੀ ਹੋਣੀ, 20 ਦੀ। ਤੇ ਇਹ ਦੇਖੋ, ਬਹੁਤ ਵਧੀਆ ਸਬਜ਼ੀ ਹੈ, ਹਰੀ ਐਨ ਤਾਜ਼ੀ।
ਲਓ।
ਤੇ ਬਾਈ ਦੇ ਉਰੇ ਰੋਡ ਹੈ ਨਾ ਲਾਗ ਮੇਨ, ਇਹ ਬਿੰਦਰਖ ਤੋਂ ਆ ਰਿਹਾ ਤੇ ਬਹੁਤ ਲੈ ਕੇ ਜਾਂਦੇ ਜੀ, ਕਿਉਂ ਫਾਇਦਾ ਜੀ ਆਪਣੇ ਪਿੰਡਾਂ 'ਚ ਮਹਿੰਗੀ ਉਹ ਬਹੁਤ ਮਿਲਦੀ। ਇਹ ਬਾਈ ਦੇ ਗੈਲ ਇੱਕ ਮੁੰਡਾ, ਇਹ ਬਾਈ ਦੇ ਗੈਲ ਮੁੰਡਾ ਇਹ। ਹਾਂ ਬਾਈ, ਕਿਆ ਰੇਟ ਹੈ?
30 ਰੁਪਏ। 30।
ਤੇ ਉਹ ਲਓ। ਨਹੀਂ ਤੇ ਕਿਆ ਰੇਟ ਹੈ?
ਨਹੀਂ।
ਖੀਰੇ ਲੈ ਰਹੇ, ਇਹ ਹਿਸਾਬ ਜਿਹੇ ਦੇ ਲਈਂ। ਇਹ ਮੋਟੇ ਨਾ ਲਈਂ, ਕੱਚੇ ਲਈਂ। ਬਾਈ ਨੇ ਆਪੇ ਪਾ ਦੇਣੇ, ਦੇਖ ਕੇ ਪਾਇਓ ਅੰਕਲ, ਉਦਣ ਲੈ ਕੇ ਗਏ ਤੇ ਜਿਸ ਤਰ੍ਹਾਂ ਛੋਟੇ ਜਿਹੇ ਇਦਾਂ ਦੇ।
ਪਾ ਦੋ, ਪਾ ਦੋ।
ਤੇ ਭਿੰਡੀ ਵੀ ਹੈ, ਭਿੰਡੀ ਕਿਆ ਰੇਟ? ਅੰਕਲ ਦਾ ਕੋਈ ਹੋਣਾ ਵਿੱਚ ਤੇ ਪੋਤਾ ਪੂਤਾ ਹੋਣਾ ਅੰਕਲ ਦਾ। ਦੇਖੋ ਤਾਂ ਜੀ, ਹੈ ਫਰੈਸ਼ ਚੀਜ਼ ਹੈ ਜੀ ਉਰੇ।
ਤੇ ਕਰੇਲੇ ਦੇਖੋ ਜੀ, ਕਰੇਲੇ। ਅੰਕਲ, ਕਿਆ ਰੇਟ ਹੈ ਜੀ ਕਰੇਲੇ?
ਹਾਂ ਜੀ, 30 ਰੁਪਏ ਕਿਲੋ ਜੀ।
ਤੇ ਘੀਆ?
ਘੀਆ 20 ਰੁਪਏ ਕਿਲੋ।
ਖੀਰੇ?
ਖੀਰੇ 20 ਰੁਪਏ ਕਿਲੋ।
ਉਧਰ ਮਿਰਚਾਂ ਜੀ?
ਮਿਰਚਾਂ ਵੀ 15 ਰੁਪਏ ਪਾਈਆ।
ਲਓ ਜੀ, ਉਰੇ 100 ਰੁਪਏ ਦੀਆਂ ਚਾਰ ਸਬਜ਼ੀਆਂ ਆ ਜਾਣੀਆਂ ਆਰਾਮ ਨਾਲ। ਹਫ਼ਤੇ ਦੀ ਸਬਜ਼ੀ ਲੈ ਜਾਓ ਜੀ। ਇੱਧਰ ਦੇਖ ਤਾਂ ਕਰਨ, ਇਹ ਦੇਖ ਤਾਂ। ਹੈਂ ਬਾਈ, ਬਾਈ, ਕਿਆ ਰੇਟ ਆ? ਠੀਕ ਠੀਕ ਲਾ ਲੈ, ਦੋ ਲੈ ਲਾਂਗੇ।
50 ਰੁਪਏ।
ਦੇਖ ਤਾਂ। ਲਓ ਜੀ। ਤੇ ਮੈਂ ਤਾਂ ਤੁਹਾਨੂੰ ਬਲੌਗ ਦੇ ਆਏ, ਆਪਣੇ ਆਪਣੇ ਤਾਜ਼ੇ ਪਿੰਡਾਂ ਦੇ ਕੰਮ ਕਰਨਾ ਛੱਡ ਕੇ ਦੇਖੋ, ਇਹ ਬਾਹਰ ਦੇ ਬੰਦੇ ਆ ਕੇ ਨਾ ਵਧੀਆ 8-8 ਕਿੱਲੇ ਲੈ ਕੇ ਸਬਜ਼ੀ ਲਾਉਂਦੇ। ਤੇ ਹੁਣ ਪੂਰਾ ਚੱਲ ਰਿਹਾ ਜੀ ਕੰਮ। 26 ਦੀ ਮੰਡੀ ਵੀ ਸਵੇਰੇ ਸਾਝਰਾ ਛੱਡ ਆਨੇ। ਮੈਂ ਗਰਾਰੀ ਫਸਾਈ ਵੀ, ਕਹਿੰਦਾ ਮੈਂ ਹੁਣ ਤਰਬੂਜ ਵੀ ਲੈਣਾ ਹੈ।
ਉਹ ਕਿਆ ਕਰਨੇ ਤੇ?
ਉਹ ਐਂ ਕਿਹਾ ਵੀ ਕੋਈ ਕਿਲੋ ਹੁੰਦਾ, ਕੋਈ ਡੇਢ, ਮਹਾ ਇੱਕ ਕਰਵਾ ਲੈ ਦੇਖ ਕੇ, ਚਾਹੇ ਦੋ ਹੁੰਦੇ ਚਾਹੇ ਇੱਕ।
ਉਧਰ ਦੇ ਅੰਕਲ ਕੋਲ।
4 ਕਿਲੋ ਹੈ, ਜ਼ਿਆਦਾ ਹੀ ਹੈਗਾ 4 ਕਿਲੋ।
ਇੱਕ ਦੇ ਦਿਓ ਪੀਸ, ਇੱਕ ਕਰ ਦਿਓ, ਚਾਹੇ ਡੇਢ ਹੈ ਚਾਹੇ ਦੋ ਹੈ, ਇੱਕ ਕਰ ਦਿਓ। ਤਾਂ ਲਿਆਏ ਆ ਅਸੀਂ ਵੀ ਤੇਰੇ ਗੁਣੀਆਂ 'ਚ ਜਿਹੜਾ ਆਂਦਾ ਉਹ ਕਰ ਦੇ।
ਕੋਈ ਗੱਲ ਨਹੀਂ।
ਹਾਂ।
ਆਹ ਮੇਰਾ
ਬਾਈ ਕਰ ਲਿਆ ਲੈ, ਇੱਕ ਰੱਖਿਆ ਲੈ।
ਦੇਖ ਲੈ ਕਿਹੜਾ ਰੱਖਣਾ। ਮੈਂ ਤਾਂ ਦੋ ਲਿਆਇਆ ਤਾਂ। ਆਹ ਰੱਖ ਲੈ, ਆਹ ਰੱਖ ਲੈ। ਇਹ ਮੁੰਡਾ ਨਾ ਜੀ, ਉਹ ਬਾਈ ਗੱਲ, ਅੰਕਲ ਗੱਲ ਹੋਣਾ, ਪੋਤਾ ਪੂਤਾ, ਸੋਹਣੀ ਹੈਲਪ ਕਰਦਾ ਹੈ। ਇਹ ਦੂਜਾ ਕਿੰਨੇ ਦਾ ਹੈ ਬਾਈ? ਉਹ ਕਿੰਨੇ ਦਾ ਹੈ?
20 ਦਾ।
ਅੱਛਾ, ਜਣੋ ਇਹ ਸਾਰੇ 2-2 ਕਿਲੋ ਦੇ ਉੱਪਰ ਹੈ ਪੀਸ, ਹਨਾ?
ਹਾਂ।
ਕੋਈ 3 ਕਿਲੋ ਦਾ ਨਹੀਂ?
ਹਾਂ।
ਕੋਈ 3-4 ਕਿਲੋ ਦਾ। ਜਣੋ 20 ਰੁਪਏ ਕਿਲੋ ਹੈ। ਕੋਈ ਸਾਡੇ ਗੱਲ ਕੋਈ ਰਿਆਇਤ ਵੀ ਕਰ ਲੈ ਯਾਰ।
ਨਾ ਬਾਈ।
ਠੀਕ ਠੀਕ ਲਾ ਲੈ, ਦੋ ਲੈ ਲਾਂਗੇ। ਅੱਛਾ, ਰਿਆਇਤ ਨਹੀਂ ਕਰਨੀ। ਠੀਕ ਹੈ, ਚਲੋ ਤੇਰੀ ਮਰਜ਼ੀ। ਲਓ ਜੀ। ਉਹ ਵੀ ਪਏ ਆ, ਉਹ ਦੇਖੋ, ਉਹ ਦੂਏ ਖਰਬੂਜਾ ਕਹਿੰਦੇ ਜਿਹਨੂੰ।
40, 80।
ਹੈਂ? ਨਾ ਛੇੜਨ। ਤੇ ਲਓ ਜੀ, ਸਬਜ਼ੀ ਅਸੀਂ ਲੈ ਲਈ, ਹੁਣ ਅੰਕਲ ਗੱਲ ਕਰਦੇ ਹਾਂ ਹਿਸਾਬ ਕਿਤਾਬ। ਲਾ ਦੇ ਵੀ ਮਾੜਾ ਹਿਸਾਬ ਕਿਤਾਬ।
30 ਦੀ ਮਿਰਚਾਂ ਹੋ ਗਈ, 60। ਖੀਰੇ ਕਿੰਨੇ ਹੈਗੇ ਜੀ?
ਖੀਰੇ ਕਿਲੋ।
ਕਿਲੋ 20 ਦੇ ਖੀਰੇ, 80।
ਹਾਂ ਜੀ।
ਹੋਰ ਕਿਆ ਹੈਗਾ?
ਇੱਕ ਹੈ ਜੀ, ਚਾਰ ਨਿੰਬੂ, ਮਿਰਚ।
ਉਹ ਤਾਂ ਲਾ
ਮਿਰਚ ਲਾ ਲਈ ਇਹਦੀ।
ਹਾਂ, ਤਰਬੂਜ। ਮੈਂ ਕਰਵਾਨਾ।
ਤਰਬੂਜ ਤਾਂ ਲਾ ਲਿਆ।
ਤਰਬੂਜ ਦੇ ਲੱਗ ਗਿਆ ਜੀ।
ਲਓ ਜੀ, ਪਹੁੰਚ ਗਏ ਤੇ ਨਰਸਰੀ ਵਿੱਚ। ਸਮਾਂ ਥੋੜ੍ਹੇ ਕੁ ਹੋ ਤਾਂ ਲੇਟ ਹੈਗੇ, ਲਾਈਟਾਂ ਬਲ ਗਈਆਂ, ਅਸੀਂ ਵੀ ਗੱਡੀ ਦੀ ਲਾਈਟ ਬਾਲੀ ਹੈ ਤੇ ਫੁੱਲ ਲੈ ਜਾਣੇ ਤੇ ਜੀ ਦੋ ਚਾਰ। ਨਰਸਰੀ 'ਚ ਪਹੁੰਚ ਗਏ ਤੇ ਵੀ ਹੁਣ ਦੋ ਕੁ ਪਲਾਂਟ ਲੈ ਜਾਈਏ, ਇੱਕ ਤਾਂ ਫੁੱਲ ਵੀ ਲੈਣੇ ਆ ਤੇ ਬਾਈ ਨਾਲ ਕਰਨੀਆਂ ਗੱਲਾਂ ਵੀ ਦੋ ਕੁ ਚਾਰ। ਬਾਈ ਜੀ, ਆਪਣੇ ਜਿੱਕਣਾ ਬੜੇ ਦੂਏ ਆਪਣੇ ਸਫੈਦਾ ਸਫੂਦਾ ਹੋ ਗਿਆ, ਹਾਈਬ੍ਰਿਡ, ਉਹ ਵੀ ਰੱਖੇ ਵੇ? ਜਿੱਕਣਾ ਆਪਾਂ ਨੇ ਜ਼ਮੀਨ ਚ ਲਾਣੇ ਹੋਏ 100, 150 ਇਹ ਪਿਆ। ਹਾਂ, ਇਹ ਲਓ ਜੀ ਸਫੈਦਾ, ਕਿਉਂਕਿ ਆਪਾਂ ਨੇ ਨਾ ਇੱਕ ਜ਼ਮੀਨ ਲਈ ਹੈ ਕਨਾਲ, 1.5 ਕਨਾਲ ਗੁੰਨੋ ਮਾਜਰੇ।
ਤੇ ਉਹਦੇ 'ਚ ਕੋਈ ਮਹਾਂ ਬੱਲੀ ਉਹ ਲਾ ਦਈਏ, ਜੇ ਸਾਲ ਤੱਕ ਵੇਚਣੀ ਹੈ ਜੇ ਆਪਾਂ ਨਾ, ਉਹਦੇ 'ਚ ਆਪਾਂ ਬੱਲੀ ਲਾ ਦਈਏ, ਕੁਛ ਹੋਏ ਜਾਊਗਾ ਜੀ ਤਿਆਰ। ਜ਼ਿਆਦਾ ਨਹੀਂ, ਜੇ ਸਾਲ ਆਪਾਂ ਨਾ, ਸਾਲ ਤਾਂ ਆਪਾਂ ਨਾ ਅਜੇ ਜਗ੍ਹਾ ਆਪਣੀ ਦੇਣੀ ਨਹੀਂ। ਤੇ ਇੱਕ ਵਾਰੀ ਨਾ ਤੁਹਾਨੂੰ ਮੈਂ ਘੁਮਾਏ ਦੇਵਾਂ, ਦੇਖੋ ਗਮਲੇ। ਇਹ ਨਰਸਰੀ ਹੈ ਜੀ ਬੂਥਗੜ੍ਹ ਰੋਡ ਤੇ ਹੀ, ਉੱਧਰ ਹੈ ਜੀ ਸਾਹਮਣੇ ਡਿਸਪੈਂਸਰੀ। ਤੇ ਚੱਲਦੇ ਜੀ ਆਪਾਂ ਇੱਕ ਵਾਰ ਗੌਰ ਮਾਰ ਆਈਏ। ਦੇਖੋ ਬਾਈਆਂ ਨੇ ਗਮਲੇ ਤਿਆਰ ਕਰੇ ਵੇ ਅੱਜ। ਕਮੈਂਟ ਕਰਕੇ ਦੱਸਣਾ ਵੀ ਗਮਲੇ ਰੈੱਡ ਵਾਲੇ ਵਧੀਆ ਕਿ ਦੂਜੇ ਆ। ਪਲਾਂਟ ਲੈਣੇ ਆ ਜਿਕਣਾ ਇਹ ਪਲਾਂਟ ਹੈ, ਦੇਖੋ ਖੰਜੂਰ ਜੇ ਟਾਈਪ ਹੋ ਗਏ, ਉਹ ਹੋ ਗਿਆ। ਤੇ ਕਹਿੰਦੀ ਮੈਂ ਨਹੀਂ ਉਹ ਲੈਣੇ ਹੁਣ ਫੁੱਲਾਂ ਵਾਲੇ, ਨਾ ਕਹਿੰਦੀ ਗਰਮੀਆਂ 'ਚ ਫੁੱਲ ਲੱਗਦੇ ਆ। ਇਹ ਐਦਾਂ ਦੇ ਪਲਾਂਟ ਮੰਗਦੀ ਕੋਈ। ਚਲੋ ਦੇਖ ਲੈਂਦੇ ਆ ਵੀ ਕਿੱਦਾਂ। ਬਾਈ ਆ ਜਾਓ, ਇੱਕ ਜਣਾ ਦਿਖਾ ਦਿਓ ਸਾਨੂੰ ਕੁਛ ਯਾਰ, ਦੱਸ ਦਿਓ ਕੁਛ। ਅਸੀਂ ਐਂ ਤਾਂ ਲੈ ਜਾਣੇ ਨਹੀਂ ਵੀ ਉਹ ਚੱਕੇ ਲੈ ਜਾਣੇ, ਅਸੀਂ ਤਾਂ ਅਣਜਾਣ ਬੰਦੇ ਆਂ। ਕੁਛ ਦੇਖੋ ਜੀ, ਥੋੜ੍ਹੀ ਕੁ ਦਿੱਕਤ ਆਊਗੀ ਤੁਹਾਨੂੰ, ਰਾਤ ਦਾ ਟਾਈਮ ਹੈ। ਕੋਈ ਨਹੀਂ, ਅੱਜ ਫਿਰ ਅਸੀਂ ਐਂ ਕਰਦੇ ਹਾਂ, ਇੱਕ ਦੋ ਬੂਟਾ ਲੈ ਜਾਂਦੇ, ਕੱਲ੍ਹ ਨੂੰ ਦਿਨ 'ਚ ਲੈ ਜੂੰਗੇ। ਹਾਂ, ਮਨਜੀਤ ਤਾਂ ਆ ਕੇ ਖੜ੍ਹ ਗਈ ਉਰੇ, ਕਹਿੰਦੀ ਮੈਂ ਤਾਂ ਇਹ ਲੈਣੇ ਪਲਾਂਟ। ਤੇ ਬਾਕੀ ਆਪਾਂ ਨਾ ਗੱਲਬਾਤ ਕਰਨੀ ਬਾਈਆਂ ਨਾਲ ਦੂਈ ਵੀ। ਦੇਖੋ ਸਫੈਦਾ ਉਹ ਵੀ ਪਿਆ। ਇਹ ਦੇਖੋ ਇੱਧਰ ਵੀ ਪਏ ਆ ਸਫੈਦਾ, ਹੁਣ ਬਾਈ ਨੂੰ ਬੁਲਾਉਂਦੇ ਹਾਂ, ਫਿਰ ਪੁੱਛਦੇ ਹਾਂ। ਇੱਧਰ ਵੀ ਪਿਆ। ਆਪਾਂ ਨੇ ਲਾਣਾ ਉੱਥੇ ਤਿੰਨ ਕੁ ਲਾਈਨਾਂ ਲਾ ਦਿੰਦੇ ਉਹਦੇ 'ਚ। 33 ਫੁੱਟ ਫਰੰਟ ਹੈ, ਉਹ ਵੀ ਦਿਖਾ ਕੇ ਲਿਆਉਂਗੇ ਜੀ ਤੁਹਾਨੂੰ, ਜਦੋਂ ਮਨਜੀਤ ਨੂੰ ਦਿਖਾ ਕੇ ਲਿਆਉਂਗੇ ਨਾ ਕੱਲ੍ਹ ਕੋਲ ਨੂੰ ਆਂਦੇ ਜਾਂਦੇ। ਇਹ ਵੀ ਮੇਰੇ ਗੈਲ ਲੜਦੀ ਉਦਣ ਦੀ, ਕਹਿੰਦੀ ਤੈਂ ਖਣੀ ਜ਼ਮੀਨ ਲਈਓ ਨਹੀਂ ਹੈ। ਹੈਂ ਮਨਜੀਤ? ਕਹਿੰਦੀ ਲਈਓ ਨਹੀਂ ਤੈਂ ਖਣੀ, ਹਨੀ ਜਦ ਦਿਖਾਈ।
ਮੇਰਾ ਵੀ ਫਰਜ਼ ਹੈ।
ਤੈਂ ਦੇਖ ਕੇ ਕਿਆ ਕਰਨਾ, ਨਾ ਤਾਂ ਉਹ ਕੁਛ ਬੀਜਿਆ ਵਾ ਸੜਕ ਦੇ ਨਾਲ।
ਨਾ ਬੀਜਿਆ ਚਾਹੇ। ਦੇਖਣੀ ਤਾਂ ਹੈ ਮੈਂ।
ਚਲੋ ਕੋਈ ਨਹੀਂ, ਦਿਖਾ ਦੂੰਗੇ। ਨਾਲੇ ਜੀ ਕਰੂੰਗੇ ਇੱਕ ਬਲੌਗ ਤੁਹਾਨੂੰ ਦਊਂਗੇ ਉੱਥੇ ਦਾ ਵੀ, ਵੀ ਆਹ ਲੋਕੇਸ਼ਨ ਹੈ ਜ਼ਮੀਨ ਦੀ। ਤੇ ਜਿਹਦੇ ਕਰਕੇ ਹੀ ਫਿਰ ਅਸੀਂ ਤੁਹਾਡੀ ਸਲਾਹ ਵੀ ਲਵਾਂਗੇ ਵੀ ਕਿੰਨੇ ਕੁ ਸਫੈਦੇ ਕਿਸ ਤਰ੍ਹਾਂ ਲਾਈਏ। ਚਲੋ ਠੀਕ ਹੈ ਜੀ, ਹੁਣ ਬਾਈ ਨੂੰ ਬੁਲਾ। ਬਾਈ ਕਿਹੜਾ ਇਹ ਕਿਹੜਾ, ਇਹਦਾ ਨਾਮ ਕਿਆ ਹੈ ਜਿਹੜਾ ਇਹ ਹੈ?
ਐਰੋਕੇਰੀਆ।
ਐਰੋਕੇਰੀਆ? ਐਰੋਕੇਰੀਆ। ਇਹ ਕਿੰਨੇ ਦਾ ਪਲਾਂਟ?
ਐਰੋਕੇਰੀਆ 150।
ਇਹ 150 ਦਾ ਬੂਟਾ ਹੈ ਜੀ। ਦੱਸੀ ਜਾਇਓ ਜੀ ਆਪਣੇ ਸਬਸਕ੍ਰਾਈਬਰੋ ਵੀ ਇੰਨੇ ਦਾ ਹੀ ਹੈ ਇਹ। ਕਮੈਂਟ ਕਰਕੇ ਦੱਸ ਦਿਓ, ਮਹਿੰਗਾ ਤਾਂ ਨਹੀਂ ਲਾਉਂਦਾ ਸਾਨੂੰ ਬਾਈ। ਤੇ ਬਾਈ ਜਿਹੜੇ ਇਹ ਸਫੈਦੇ ਆ, ਇਹ ਸਫੈਦਾ ਕਿਹੜਾ ਕਿਹੜਾ ਬੀਜ ਹੈ ਇਹ? ਹਾਈਬ੍ਰਿਡ ਹੈ, ਕੀ ਹੈ?
95।
95। ਕਿੰਨੇ ਦਿਨਾਂ 'ਚ ਤਿਆਰ ਹੁੰਦਾ ਇਹ, ਮਹੀਨਿਆਂ 'ਚ?
ये तो मेरे को नहीं, भाई को पता है।
ਇਹ ਬੱਲੀ ਹੈ ਕਿ ਦੂਜਾ ਹੈ?
ये P95 वाला है, हाइब्रिड है, उसको पता दूसरा भाई।
ਸਵੇਰੇ ਆਉਂਗਾ ਮੈਂ, ਆਪਾਂ ਨੇ ਇੱਕ ਕਨਾਲ ਦੇ ਵਿੱਚ ਤਿੰਨ ਕੁ ਲਾਈਨਾਂ ਲਾਣੀਆਂ, ਉਹਦੇ ਵਾਸਤੇ ਸਫੈਦਾ ਲੈ ਕੇ ਜਾਣਾ ਮਹੀਨੇ ਤੱਕ। ਤੂੰ ਅੱਜ ਸਾਨੂੰ ਦੋ ਕੁ ਬੂਟੇ ਦੇ ਦੇ, ਇੱਕ ਅੱਧਾ ਗਮਲਾ ਦੇ ਦੇ, ਆ ਜਾ। ਚੱਲ। ਕਰੋਟਨ ਕਿ ਖਰੋਟਨ? ਕਰੋਟਨ। ਸਾਨੂੰ ਨਾਮ ਵੀ ਦੱਸ ਦੇ, ਸਾਨੂੰ ਨਾ ਦੱਸਣਾ ਪੈਂਦਾ ਆਪਣੇ ਸਬਸਕ੍ਰਾਈਬਰਾਂ ਨੂੰ। ਇਹ ਤਾਂ ਲੈ ਗਏ ਵੇ ਇੱਕ ਆਪਾਂ। ਇਹ ਕਿਆ ਹੈ, ਬਪਾਮ?
Areca palm.
Areca palm, Areca palm ਹੈ ਜੀ ਇਹ ਬੂਟਾ, ਖੰਜੂਰ। ਅਸੀਂ ਤਾਂ ਖੰਜੂਰ ਕਹਿਣੇ ਵਾਲੇ ਆ ਜੀ। ਕੱਢ ਤਾਂ ਫਿਰ ਉਹਨਾਂ 'ਚ ਬੂਟਾ ਕੋਈ ਜਿਹੜਾ ਦੱਸਿਆ, ਕਢਾ ਬਾਹਰ ਕਹਿ ਕੇ। ਜਾਈਂ ਤਾਂ ਬਾਈ, ਵੈਸੇ ਮੈਨੂੰ ਠੀਕ ਨਹੀਂ ਲੱਗਦਾ ਇਹ। ਇਹਦਾ ਕਿਆ, ਇਹ ਫੁੱਲ ਦਊਗਾ ਕਿ ਪਰਾਂ ਹੋਇਆ?
नहीं, ਸ਼ੋ ਪੀਸ है।
ਸ਼ੋ ਪੀਸ ਹੈ ਇਹ?
हाँ, शो पीस।
ਇਹ ਤਾਂ ਦੋ ਹੈ ਕਿ ਇੱਕ ਹੈ?
एक।
ਇਹ ਹੈ ਜੀ, ਦੇਖੋ ਵਿੱਚ ਨੂੰ ਕਲਰ ਵੀ ਹੈ ਹਨਾ, ਪੱਤੀਆਂ 'ਚ ਕਲਰ ਵੀ ਤਾਂ ਹੈ ਹਨਾ।
पीली पीली चित्थी मिलेंगी पौधे पे।
ਹਾਂ, ਪੀਲੀ ਪੀਲੀ ਨਾ, ਜਿਕਣਾ ਆਪਾਂ ਛਿੱਟਾ ਨਹੀਂ ਦੇ ਦਿੰਦੇ ਪਾਣੀ ਜੇ ਦਾ ਜਾਂ ਰੰਗ ਦਾ, ਉਹ ਬਣਿਆ ਬਾਈ।
ਇਹਨੂੰ ਕੋਈ ਬਿਮਾਰੀ ਤਾਂ ਨਹੀਂ ਯਾਰ? ਪੱਤਾ ਇਕੱਠਾ ਹੋ ਰਿਹਾ।
नहीं।
ਆਹ ਦੇਖ ਯਾਰ।
बीमारी नहीं, नेट नहीं पड़ी थी, मैंने आज ही नेट डाला हूँ।
ਪਰ ਇੱਕ ਕਰ ਯਾਰ, ਇਹਨਾਂ ਮਤੇ ਦੇਖ ਕੇ ਚੰਗਾ ਜਿਹਾ ਬੂਟਾ ਦੇ ਦੇ, ਸਾਡਾ ਕਾਮਯਾਬ ਹੋ ਜਾਵੇ।
भरा हुआ बूटा है ये पूरा।
ਅੱਛਾ, ਹੋਰ ਕਿਹੜਾ ਏ? ਉਹ ਪਏ ਜਿਹੜੇ ਬਰੀਕ ਬਰੀਕ ਜਿਹੇ।
वो भी क्रोटन है। कौन सा? ये एरोकेरिया?
ਇੱਕ ਤਾਂ ਐਰੋਕੇਰੀਆ ਦੇ ਦੇ, ਆਹ ਕਿਹੜਾ ਕ੍ਰੋਟਨ?
कोई पता नहीं, हम पानी भर रहे हैं।
ਚੱਲ ਠੀਕ ਹੈ ਜੀ ਤੁਹਾਨੂੰ।
एरोकेरिया ही निकालना?
ਹਾਂ, ਹਾਂ, ਇਹ ਇੱਕ ਵਧੀਆ ਦੇ।
हाँ, एक।
ਕਾਮਯਾਬ ਬੂਟਾ ਦਈਂ ਜਿਹੜਾ ਕਾਮਯਾਬ ਹੋ ਜਾਵੇ ਜਾ ਕੇ।
कब?
ਬਾਕੀ ਮੈਨੂੰ ਇੱਕ ਸਲਾਹ ਹੋਰ ਦੇ ਯਾਰ, ਆ ਜਾ।
हाँ।
ਇਹ ਪਏ ਜੀ ਗਮਲੇ ਇਹਨਾਂ ਨੇ ਰੱਖੇ ਵੇ। ਮੈਂ ਨਾ ਮਾੜਾ ਇੱਕ ਜਾਨਾ ਮਨਜੀਤ।
ਉਹ ਲਾਈਟਾਂ ਬੰਦ ਤਾਂ ਕਰ ਦੇ, ਬੈਟਰੀ ਖਤਮ ਹੋ ਜਾਣੀ ਇਹਦੀ।
ਲਓ ਜੀ, ਆਪਾਂ ਨਾ ਇੱਕ ਵਾਰੀ ਗੱਡੀ ਦੀ ਲਾਈਟ ਵੀ ਬੰਦ ਕਰ ਦਈਏ। ਤੇ ਇਹ ਪਏ ਸਫੈਦੇ ਜੀ। ਬਾਕੀ ਮੈਂ ਤਾਂ ਐਂ ਕਹਿਣਾ ਮਨਜੀਤ, ਗਮਲਿਆਂ ਦੀ ਲੋੜ ਨਹੀਂ ਹੈ, ਮੇਰੀ ਮੰਨਦੀ ਆ ਤਾਂ ਬਾਲਟੀਆਂ 'ਚ ਲੱਗ ਜਾਣਾ। ਪਲਾਸਟਿਕ ਦੇ ਗਮਲੇ ਵੀ ਤਾਂ ਆਪਾਂ ਲੈਂਦੇ ਆ, ਹੈਂ?
ਭਾਈ, ਜਿਹੜੀ ਚੀਜ਼ ਜਿਹਦੇ ਨਾਲ ਸਜਦੀ ਉਹਦੇ ਨਾਲ ਚੰਗੀ ਲੱਗਦੀ ਹੈ।
ਉਹ ਬੁਲਾ ਬਾਈ ਕਿੱਥੇ ਲੰਘ ਗਿਆ? ਅੱਜ ਤਾਂ ਨਾ ਬਾਈ, ਬਾਈ ਨੇ ਵੀ ਵੇਚਣਾ ਨਹੀਂ ਸਮਾਨ, ਉਹ ਫੇਰ ਲੰਘ ਗਿਆ। ਹੁਣ ਹੀ ਆਏ ਤੇ ਇਹ 10 ਮਿੰਟ ਤਾਂ ਹੀ ਸਾਨੂੰ ਉਡੀਕਦੇ ਨੂੰ ਹੋ ਗਏ। ਹੁਣ ਬਾਈ ਸਾਨੂੰ ਨਾ ਤਾਂ ਪਲਾਂਟ ਦਿਖਾ ਰਿਹਾ, ਨਾ ਕੁਝ ਦੱਸ ਰਿਹਾ, ਨਾ ਉਹ ਕਰ ਰਿਹਾ। ਇਹਨੇ ਵੀ ਵੇਚਣੇ ਨਹੀਂ ਮੈਨੂੰ ਲੱਗਦਾ। ਕੰਮ ਚੱਲਦੇ ਹੁੰਦੇ ਫਿਰ ਬੰਦਾ ਖੜਦਾ ਨਹੀਂ। ਇਹ ਕਿੰਨੇ ਇੰਚੀ ਹੈ ਗਮਲਾ? 12 ਇੰਚੀ। ਜਿਹੜੇ ਇਹ ਵਾਈਟ ਵਾਲੇ ਆ ਛੋਟੇ?
10 ਇੰਚੀ।
10 ਇੰਚੀ ਕਿੰਨੇ ਦਾ ਇਹ? ਬਸ ਫਿਰ 20 ਰੁਪਏ ਦਾ 1 ਇੰਚ ਪਿੱਛਾ ਫਰਕ ਪਾ ਗਿਆ ਦੋ ਪਿੱਛਾਂ ਤੋਂ। ਲਓ ਜੀ, ਇਹ ਲੈਣ ਦੋ। ਕਹਿੰਦਾ ਬਾਈ, ਕਹਿੰਦਾ ਚੱਲ ਮੈਂ ਰੇਟ ਕਰ ਲੂੰ ਕੋਈ, ਕਿੰਨੇ ਕਰਤੇ।
ਹੁਣ ਰੇਟ ਉਹੀ ਕਰੂਗਾ, ਉਹ ਤਾਂ ਹੈ ਨਹੀਂ ਉਰੇ।
ਰੇਟ ਤਾਂ ਚੱਲ ਬਾਈ ਗੈਲ ਕਰ ਲੈਂਦੇ ਅਸੀਂ।
रेट मेरे को पता है।
ਹਾਂ।
खाली सफेदे का नहीं पता।
ਕੋਈ ਨਹੀਂ, ਕੋਈ ਨਹੀਂ, ਚਲੋ। ਚਲੋ ਠੀਕ ਹੈ ਜੀ, ਆਪਣਾ ਵਲੌਗ ਇੱਥੇ ਤੱਕ ਤਾਂ। ਜੇ ਵਧੀਆ ਲੱਗਿਆ ਤਾਂ ਜਰੂਰ ਕਮੈਂਟ ਕਰ ਦਿਓ। ਹੁਣ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ। ਮੇਰਾ ਕੰਮ ਤਾਂ ਮਨਜੀਤ ਕਹਿੰਦੀ ਵਲੌਗ ਦੇਣਾ, ਤੇ ਹੁਣ ਮਨਜੀਤ ਦਾ ਵੀ ਟਾਈਮ ਹੋ ਰਿਹਾ, ਸ਼ਾਮ ਨੂੰ ਰੋਟੀ ਪਾਣੀ ਵੀ ਕਰਨਾ ਜਾ ਕੇ। ਭਾਈ ਕਿਆ ਕरें, ਅਸੀਂ ਤਾਂ ਜਾ ਕੇ ਨਹਾ ਧੋ ਕੇ ਲੱਗ ਜਾਣਾ ਫੋਨ ਦੇਖਣ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਵਲੌਗ ਵਿੱਚ। ਸਾਨੂੰ ਦਿਓ ਜੀ ਆਗਿਆ। ਕੱਲ੍ਹ ਅਗਲਾ ਵਲੌਗ ਦਊਂਗੇ ਜੀ, ਜੇ ਆਏ ਤਾਂ ਸਫੈਦਿਆਂ ਬਾਰੇ ਕੱਲ੍ਹ ਨੂੰ ਪੁੱਛ ਕੇ ਜਾਣੇ, ਲੈ ਵੀ ਜਾਣੇ ਆਉਂਗੇ। ਚਲੋ ਠੀਕ ਹੈ ਜੀ, ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਜੀ, ਘੰਟੀ ਵਾਲਾ। ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਬਾਏ ਬਾਏ। ਮਨਜੀਤ ਦਾ ਮਨ ਵੀ ਕਨਫਿਊਜ਼ ਹੋਇਆ ਵਾ, ਉੱਪਰ ਦੇ ਮੱਛਰ ਹੈ।